ਤੇਰੀ ਲਿਮਟ ਸਪੀਡ ਕੀ ਸੀ? ਤੂੰ ਮੇਰੇ ਮਗਰ ਆਉਣਾ। ਤੇਰੀ ਲਿਮਟ ਸਪੀਡ ਕੀ ਸੀ?
ਗੱਡੀ ਦੇਖ ਲਓ।
ਤੇਰੀ ਬ੍ਰੇਕ ਨਹੀਂ ਵੱਜੀ, ਤੇਰੀ ਬ੍ਰੇਕ ਨਹੀਂ ਲੱਗੀ, ਬ੍ਰੇਕ ਨਹੀਂ ਲੱਗੀ। ਤੇਰੀ ਲਿਮਟ ਸਪੀਡ ਕੀ ਸੀ?
ਜੇ ਬ੍ਰੇਕ ਤਾਂ ਵੱਜੇ ਤੇ ਗੱਡੀ ਸਹੀ ਚਲਾਏਗਾ ਤਾਂ ਓਹੋ ਵੀਰੇ, ਤੂੰ ਗੱਡੀ ਸਹੀ ਚਲਾਏਗਾ ਤਾਂ ਹੀ ਬ੍ਰੇਕ ਲੱਗੂਗਾ ਤੂੰ।
ਤੇਰੀ ਲਿਮਟ ਸਪੀਡ ਕੀ ਸੀ? ਤੇਰੀ ਲਿਮਟ ਸਪੀਡ ਕੀ ਸੀ? ਤੇਰੀ ਬ੍ਰੇਕ ਨਹੀਂ ਲੱਗੀ।
ਤਾਂ ਸੂਰੀ ਸਾਹਿਬ ਆਪ Ambulance ਲੈ ਕੇ ਆਏ ਆ ਜੀ। ਆ ਦੋ ਤਿੰਨ ਜਣੇ ਇੱਥੇ ਪਏ ਸੀ ਅਜੇ ਜੀ। ਠੀਕ ਹੈ ਜੀ, ਠੀਕ ਹੈ।
ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬਹੁਤ ਸੰਘਣੀ ਤੇ ਸਖਤ ਸੀਤ ਲਹਿਰ ਕਰਕੇ ਠੰਡ ਵੱਧ ਗਈ ਹੈ, ਸੜਕਾਂ ਤੇ ਵਿਜ਼ਿਬਿਲਿਟੀ ਘੱਟ ਹੋ ਗਈ ਹੈ, ਜਿਸ ਦੇ ਚੱਲਦਿਆਂ ਆਏ ਦਿਨ ਸੜਕੀ ਹਾਦਸੇ ਹੋ ਰਹੇ ਹਨ। ਹੁਣ ਤਸਵੀਰਾਂ ਤੁਹਾਨੂੰ banga nawanshahr ਨੈਸ਼ਨਲ ਹਾਈਵੇ ਤੋਂ ਦਿਖਾ ਰਹੇ ਹਾਂ, ਜਿੱਥੇ ਤੇਲ ਵਾਲੇ ਬਲਕਰ ਅਤੇ ਮਹਿੰਦਰਾ Pickup ਦੀ ਟੱਕਰ ਹੋ ਗਈ, ਜਿਸ ਵਿੱਚ ਤਿੰਨ ਵਿਅਕਤੀ ਫੱਟੜ ਹੋ ਗਏ, ਜਿਨ੍ਹਾਂ ਨੂੰ ਸਰਕਾਰੀ Ambulance ਨਾ ਆਉਣ ਕਰਕੇ ਸਾਡੀ ਆਪਣੀ ਸੰਸਥਾ ਆਵਾਜ਼ ਸੰਸਥਾ ਦੀ Ambulance ਰਾਹੀਂ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਗਿਆ। ਸਾਥੀਓ, ਸ਼ੁਰੂਆਤੀ ਜਾਣਕਾਰੀ ਦੇ ਆਧਾਰ ਤੇ ਗੱਲ ਕਰੀਏ ਤਾਂ ਤੇਲ ਵਾਲੇ ਬਲਕਰ ਦੇ ਡਰਾਈਵਰ ਹਰਤੇਜ ਦੇ ਕਹਿਣ ਮੁਤਾਬਿਕ ਉਸ ਨੂੰ ਐਮਰਜੈਂਸੀ ਬ੍ਰੇਕ ਲਾਉਣੀ ਪੈ ਗਈ ਤੇ ਪਿੱਛੋਂ ਲੇਬਰ ਨਾਲ ਲੱਦੀ ਮਹਿੰਦਰਾ Pickup ਨੇ ਉਸ ਨੂੰ ਟੱਕਰ ਮਾਰਤੀ। ਟੈਂਕਰ ਵਾਲੀ ਗੱਡੀ ਮਹਿਤੇ ਤੋਂ ਰੋਪੜ ਅਤੇ Pickup ਵਾਲੇ ਫਗਵਾੜੇ ਤੋਂ ਮਾਛੀਵਾੜਾ ਜਾ ਰਹੇ ਸਨ, ਪਰ ਗ੍ਰੈਂਡ ਰਿਜ਼ੋਰਟ ਨਜ਼ਦੀਕ ਹਾਦਸਾ ਵਾਪਰ ਗਿਆ। ਲੇਕਿਨ ਸਥਿਤੀ ਤਣਾਅਪੂਰਵਕ ਉਸ ਵੇਲੇ ਬਣ ਗਈ ਜਦ ਹਾਦਸੇ ਤੋਂ ਬਾਅਦ ਦੋਵਾਂ ਧਿਰ ਦਾ ਆਪਸ 'ਚ ਝਗੜਾ ਹੋ ਗਿਆ ਤੇ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਸੀ ਕਿ ਲੇਬਰ ਵਾਲੇ ਕੈਂਟਰ ਵਾਲੇ ਦੇ ਨਾਲ ਕੁੱਟਮਾਰ ਕਰ ਰਹੇ ਸਨ। ਖੈਰ, ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਕੰਟਰੋਲ ਕੀਤਾ, ਪਰ ਵੱਡੀ ਹੈਰਾਨੀ ਵਾਲੀ ਗੱਲ ਇਹ ਰਹੀ ਕਿ ਅੱਧਾ ਪੌਣਾ ਘੰਟਾ ਵੇਟ ਕਰਨ ਤੋਂ ਬਾਅਦ ਵੀ ਸਰਕਾਰੀ Ambulance ਘਟਨਾ ਵਾਲੀ ਸਥਾਨ ਤੇ ਨਹੀਂ ਪਹੁੰਚੀ ਤੇ ਫਿਰ ਅਸੀਂ ਆਵਾਜ਼ ਸੰਸਥਾ ਦੀ Ambulance ਨੂੰ ਮੌਕੇ ਤੇ ਬੁਲਾਇਆ, ਜਿਸ ਨੂੰ ਮੌਕੇ ਤੇ ਮੈਂ ਲੈ ਕੇ ਪਹੁੰਚਿਆ, ਜੋ ਕਿ ਹਮੇਸ਼ਾ ਔਖੀ ਘੜੀ ਨਿਸ਼ਫਲ ਸੇਵਾ ਕਰਦੇ ਹਨ ਤੇ ਫੱਟੜ ਵਿਅਕਤੀਆਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ।
ਲੇਬਰ ਨੇ ਕਹਿੰਦਾ ਸੀ ਸੱਠ
ਤੂੰ ਮੈਂ ਕਹਿੰਦਾ ਵੀ ਤੇਰੀ ਲਿਮਟ ਸਪੀਡ ਕੀ ਸੀ? ਤੂੰ ਮੇਰੇ ਮਗਰ ਆਉਣਾ।
ਸੱਠ ਮੈਂ ਗੱਡੀ ਗੱਡੀ ਦੇਖ ਲਓ ਗੱਡੀ।
ਤੇਰੀ ਲਿਮਟ ਸਪੀਡ ਕੀ ਸੀ? ਤੇਰੀ ਬ੍ਰੇਕ ਨਹੀਂ ਵੱਜੀ, ਤੇਰੀ ਬ੍ਰੇਕ ਨਹੀਂ ਲੱਗੀ, ਬ੍ਰੇਕ ਨਹੀਂ ਲੱਗੀ।
ਓਹੋ, ਬ੍ਰੇਕ ਤਾਂ ਵੱਜੀ ਹੈ, ਬ੍ਰੇਕ ਤਾਂ ਵੀਰੇ ਤੂੰ ਗੱਡੀ ਨਹੀਂ ਸਹੀ ਚਲਾਇਆ।
ਤੇਰੀ ਲਿਮਟ ਸਪੀਡ ਕੀ ਸੀ?
ਜੇ ਬ੍ਰੇਕ ਤਾਂ ਵੱਜੇ ਤੇ ਗੱਡੀ ਸਹੀ ਚਲਾਏਗਾ ਤਾਂ ਹੀ।
ਤੇਰੀ ਲਿਮਟ ਸਪੀਡ ਕੀ ਸੀ? ਤੇਰੀ ਲਿਮਟ ਸਪੀਡ ਕੀ ਸੀ?
ਓਹੋ ਵੀਰੇ, ਤੂੰ ਗੱਡੀ ਸਹੀ ਚਲਾਏਗਾ ਤਾਂ ਹੀ ਬ੍ਰੇਕ ਲੱਗੂਗਾ।
ਤੇਰੀ ਬ੍ਰੇਕ ਨਹੀਂ ਲੱਗੀ, ਤੇਰੀ ਬ੍ਰੇਕ ਨਹੀਂ ਲੱਗੀ।
ਤੂੰ ਉਸ ਸਾਈਡ ਪਹਿਲਾਂ ਇਸ ਸਾਈਡ ਜਾਂਦਾ ਸੀ, ਕਦੇ ਉਸ ਸਾਈਡ ਜਾਂਦਾ ਸੀਗਾ।
ਤੇਰੀ ਲਿਮਟ ਸਪੀਡ ਕੀ ਸੀ? ਮੈਨੂੰ ਇਹ ਤਾਂ ਦੱਸ, ਤੇਰੀ ਲਿਮਟ ਸਪੀਡ ਕੀ ਸੀ?
ਓਹੋ ਵੀਰੇ, ਮੇਰੀ ਗੱਲ ਸੁਣ, ਬ੍ਰੇਕ ਲਾਓ। ਤੂੰ ਕਦੇ ਉੱਧਰ ਜਾਣਾ, ਕਦੇ ਇੱਧਰ ਜਾਂਦਾ।
ਲੈ ਕਹਾਂ ਮੈਂ ਉਤਰ ਜਾਣਾ, ਮੈਂ ਕਿੱਥੇ ਜਾਣਾ?
ਜੇ ਇੱਥੇ ਕਿ ਆ ਆ ਤੇਰਾ ਆ ਪੰਪ ਲੱਗਿਆ ਜੇ ਇਹਦੇ- ਮੇਰੀ ਗੱਲ।
ਮੇਰੀ ਲਿਮਟ ਸਪੀਡ ਆਏ ਰੋਡ ਦੀ ਆਹ ਰੋਡ ਮੈਂ ਜਾਣਾ।
ਹਾਂਜੀ ਬਾਈ, ਕੀ ਨਾਂ ਤੁਹਾਡਾ ਜੀ?
ਹਰਤੇਜ ਸਿੰਘ ਆ ਵੀਰੇ।
ਤੇ ਆਹ ਜਿਹੜੀ ਗੱਡੀ ਜਿਹੜੀ ਤੁਸੀਂ ਚਲਾਉਂਦੇ, ਕਿਹੜਾ ਅ, ਟੈਂਕਰ?
ਬਲਕਰ ਮੈਂ ਚਲਾਉਣਾ ਵੀਰੇ।
ਅੱਛਾ।
ਐਨ ਆਰ ਦਾ ਟਰਾਂਸਪੋਰਟ ਦਾ ਆਪਣਾ ਗੁਰੂ ਰੱਖਦਾ।
ਤੇ accident ਕਿਵੇਂ ਹੋਇਆ ਜੀ ਇਹ?
ਭਰਾ ਮੇਰਾ, ਮੈਨੂੰ ਐਮਰਜੈਂਸੀ ਬ੍ਰੇਕ ਪੈ ਗਈ, ਲਿਆ ਕੇ ਮਗਰ ਮਾਰੀ ਵੀਰੇ।
ਅੱਛਾ, ਪਿੱਛੋਂ ਵੱਜੀ ਗੱਡੀ?
ਹਾਂ, ਪਿੱਛੋਂ ਵੱਜੀ ਵੀਰੇ।
ਇਹ ਝੂਠ ਬੋਲਦਾ।
ਹੁਣ ਮੇਰੇ ਮੂਹਰੇ ਵੱਜਦੀ ਤਾਂ ਮੈਂ ਝੂਠ ਬੋਲਦਾ? ਮੈਂ ਜੇ ਕਿਸੇ ਨੂੰ ਲੱਤੜ ਦਿੰਦਾ ਮੂਹਰੇ ਤਾਂ ਮੈਂ ਝੂਠ ਬੋਲਦਾ? ਹੁਣ ਇਹਨਾਂ ਨੇ ਮਗਰ ਲਿਆ ਕੇ ਮਾਰਤੀ ਤਾਂ ਮੈਂ ਝੂਠ ਬੋਲਦਾ?
ਪੁਲਿਸ ਵਾਲੇ ਆਉਣ ਲੱਗੇ, ਬਾਕੀ ਉਹਨਾਂ ਨੂੰ ਦੱਸਦੀ ਗੱਲ।
ਭਰਾ, ਮੇਰੀ ਗੱਡੀ ਦੇ ਮਗਰ ਕਿਹੜਾ ਕੈਮਰਾ ਜਾਂ ਮੇਰੀ ਮੁੰਡੀ ਗੱਡੀ ਦੇ ਮੂਹਰੇ ਮੈਂ ਕੈਮਰਾ ਜਿਹੜਾ ਮੈਂ ਨਾ ਕੇ ਬੋਲ ਕੇ ਦੱਸਦਾ ਜਾਂ ਮੈਂ ਵੀਡੀਓ ਬਣਾ ਕੇ ਦੱਸਦਾ।
ਬੰਦਾ ਡਰਾਈਵਰ ਬ੍ਰੇਕਾਂ ਚੈੱਕ ਕਰਦਾ, ਉਹਦੀ ਵੀਡੀਓ ਬਣਾ।
ਮੈਨੂੰ ਮਾਰ ਕੇ ਵੇਖ ਲੈ, ਇਹਨੂੰ ਬਿਠਾ ਲਾ ਜਾਂ ਮੈਨੂੰ ਬਿਠਾ ਲਾ ਹੈ, ਜਾਂ ਇਹਨੂੰ ਬਿਠਾ ਲਾ ਜਾਂ ਮੈਨੂੰ ਬਿਠਾ ਲਾ।
ਜ਼ਬਰਦਸਤੀ ਨਹੀਂ ਕੋਈ ਬੈਠਾਇਆ।
ਕਿਵੇਂ ਹੋਇਆ accident ਇਹ?
ਇਹ ਨਾ ਇੱਕ ਮੋਦੀ ਵਾਲਾ ਪੋਸਟਰ ਵਾਲਾ ਜਾਂਦਾ ਸੀ, ਉਹ ਪਹੁੰਚ ਉਹ ਸ਼ੁਰੂ ਦਾ ਕਹਿੰਦਾ ਵੀ ਇਹਨੇ ਕਿਸੇ ਨੂੰ ਮਾਰਨਾ। ਮੈਂ ਇਹਨੂੰ ਮੈਂ ਵੀ ਕਹਿੰਦਾ ਵੀ ਹੌਲੀ ਹੌਲੀ ਚੱਲਦੇ ਆ, ਇਹਦੀ ਗੱਡੀ ਕੰਟਰੋਲ ਨਹੀਂ ਹੁੰਦਾ ਸੀਗਾ।
ਮਾਰਨਾ ਕਿਹਨੂੰ?
ਠੀਕ ਆ।
ਮਾਰਨਾ?
ਮੈਂ ਆਪਣੇ ਬੰਦੇ ਨੂੰ ਕਹਿੰਦਾ ਇਹ ਕਿਸੇ ਨੂੰ ਮਾਰਨਾ। ਦੇਖ ਲਓ, ਮੇਰੇ ਬੰਦੇ ਮੂਹਰੇ ਬੈਠੇ ਸੀ, ਆਹ ਦੇਖੋ, ਇੱਕ ਇੱਕ ਬੰਦਾ ਸੀ, ਇੱਕ ਹੋਰ ਬੰਦਾ ਸੀ, ਆਹ ਦੇਖੋ। ਮੈਂ ਕਿਹਾ ਵੀ ਇਹਨੇ ਦੇਖ ਕਿੱਦਾਂ ਗੱਡੀ ਚਲਾਉਂਦਾ, ਕਿਸੇ ਨੂੰ ਮਾਰਨਾ। ਇਹ ਕਦੇ ਇੱਧਰ ਨੂੰ ਜਾਂਦਾ, ਕਿੱਧਰ ਨੂੰ। ਅਸੀਂ ਤਾਂ ਆਪਣੇ ਸਾਈਡ 'ਤੇ ਚੱਲਦਾ ਸੀਗਾ, ਇਹਨੇ ਪਹਿਲਾਂ ਉੱਧਰ ਗਿਆ।
ਤੂੰ ਮੇਰੇ ਮਗਰ ਕਿਵੇਂ ਆ ਗਏ?
ਉਹ ਯਾਰ ਰੁਕ, ਮੈਂ ਪਹਿਲਾਂ ਪਹਿਲਾਂ
ਮੇਰੇ ਮਗਰ ਕਿਹੜੇ ਹਿਸਾਬ ਨਾਲ ਆਇਆ?
ਚਟਨੀ ਬਣਾ
ਚਟਨੀ ਤੁਸੀਂ ਕੁੱਟਿਆ ਸਾਰਿਆਂ ਨੇ ਯਾਰ। ਨਹੀਂ ਕੁੱਟਿਆ
ਵੀਰੇ, ਮੋਬਾਈਲ ਵੇਂਦਾ ਹੋਊਗਾ ਡਰਾਈਵਰ, ਪਿੱਛੋਂ ਸਪੀਡ 'ਤੇ ਆਉਂਦਾ ਹੋਊਗਾ ਟਰਾਲਾ, ਉਹ ਕੋਈ ਖੜਾ ਨਹੀਂ ਆ, ਇਹ ਟਰਾਲਾ ਪਿੱਛੋਂ
ਘੰਟੇ ਬਾਅਦ ਹੁਣ ਆਇਆ ਵਾ, ਠੀਕ ਆ, ਘੰਟੇ ਬਾਅਦ ਹੁਣ ਆਇਆ ਵਾ। ਇਹ ਹੁਣ ਡਿਟੇਲਸ ਦੱਸਣ ਡਿਆ, ਹੁਣ ਆਇਆ ਵਾ ਹੁਣ।
ਕੀ ਗੱਲ ਆ, ਚਾਲੀ ਬੰਦੇ ਇਹਨਾਂ ਨੇ ਵਿੱਚ ਬਿਠਾ ਲਏ ਆ, ਇਹ ਗੱਡੀ 'ਚ ਲੋਡ ਕੋਈ ਨਹੀਂ ਇੱਥੇ।
ਇਹ ਸਵਾਰੀ ਨਹੀਂ ਹੈਗਾ ਜੀ, ਮਨ ਦਾ ਲੋਟ ਨਹੀਂ ਹੈਗਾ, ਅਸੀਂ ਵੀ ਤਾਂ ਕੰਮ ਕਰਦੇ ਹੀ ਆ।
ਮੇਰੀ ਗੱਲ ਸੁਣ, ਮੈਂ ਮੂਹਰੇ ਨਹੀਂ ਧੱਕਾ, ਜੇ ਮੈਂ ਮੂਹਰੇ ਆਉਂਗਾ ਤਾਂ ਗਲਤੀ ਮੇਰੀ ਹੋਊਗੀ। ਅਸੀਂ ਕੀ ਕਰੀਏ? ਤੂੰ ਮੇਰੇ ਪੁਲਿਸ ਨੂੰ ਸੱਦ ਲਿਆ, ਕਿਹਨੂੰ ਸੱਦ?
ਖੈਰ, ਇਸ ਰੌਲੇ ਰੱਪੇ ਵਿੱਚ ਅੱਧਾ ਪੌਣਾ ਘੰਟਾ ਬੀਤ ਜਾਂਦਾ ਹੈ ਤੇ accident ਤੋਂ ਬਾਅਦ ਫੱਟੜ ਵਿਅਕਤੀ ਸੜਕ ਤੇ ਤੜਪਦੇ ਰਹਿੰਦੇ ਆ। ਮੌਕੇ ਤੇ ਮੌਜੂਦ ਲੋਕਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਨੇ ਸਰਕਾਰੀ ਹਸਪਤਾਲ ਵਿਖੇ ਫੋਨ ਕੀਤਾ ਸੀ, ਲੇਕਿਨ ਅੱਧੇ ਪੌਣੇ ਘੰਟੇ ਤੱਕ ਕੋਈ Ambulance ਨਹੀਂ ਪਹੁੰਚੀ। ਫਿਰ ਸਾਡੇ ਚੈਨਲ ਦੇ ਕੈਮਰਾਮੈਨ ਵਿਜੇ ਨੇ ਮੌਕੇ ਤੇ ਪਹੁੰਚ ਕੇ ਮੈਨੂੰ ਕਾਲ ਕੀਤੀ ਤੇ ਅਸੀਂ ਆਵਾਜ਼ ਸੰਸਥਾ ਦੀ Ambulance ਲੈ ਕੇ ਪਹੁੰਚੇ ਤਾਂ ਜੋ ਫੱਟੜ ਵਿਅਕਤੀਆਂ ਨੂੰ ਪਹਿਲ ਦੇ ਆਧਾਰ ਤੇ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਜਾ ਸਕੇ।
ਤਾਂ ਸੂਰੀ ਸਾਹਿਬ ਆਪ Ambulance ਲੈ ਕੇ ਆਏ ਆ ਜੀ। ਅੱਧਾ ਘੰਟਾ ਹੋ ਗਿਆ, Ambulance ਨੂੰ ਕਾਲ ਕਰ ਰਹੇ ਸੀ ਬਟ ਆ ਨਹੀਂ। ਆ ਦੋ ਤਿੰਨ ਜਣੇ ਇੱਥੇ ਪਏ ਸੀ ਅਜੇ ਜੀ।
ਤੁਸੀਂ ਚਲੋ ਜਿੱਥੇ ਫੋਨ ਕੀਤਾ ਤਾਂ ਪਹੁੰਚ ਗਏ ਤਾਂ ਠੀਕ ਹੋ।
ਸਰਕਾਰੀ Ambulance ਨੂੰ ਕਾਲ ਲਾਈ ਸੀ ਅੱਧਾ ਘੰਟਾ ਪਹਿਲਾਂ, ਪਰ ਹੋਈ ਨਹੀਂ।
Ambulance ਨਹੀਂ ਆਵਾਜ਼।
ਉਹ ਕਹਿੰਦੇ ਅਵੇਲੇਬਲ ਨਹੀਂ ਹੈਗੀ।
ਆਵਾਜ਼ ਸੰਸਥਾ ਦੀ Ambulance ਲੈ ਕੇ ਆਏ ਆਪਾਂ। ਇਹ ਆਵਾਜ਼ ਸੰਸਥਾ ਦੀ Ambulance ਹੈ, ਜਦੋਂ ਵੀ ਕਿਤੇ ਕੋਈ accident ਹੁੰਦਾ ਤੁਸੀਂ ਸਾਨੂੰ ਕਾਲ ਕਰ ਸਕਦੇ, ਅਸੀਂ ਮੌਕੇ ਤੇ ਪਹੁੰਚਾਂਗੇ। ਪਰ ਹੁਣ ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਤੁਹਾਡੀ ਮੈਂ ਰੋਜ਼ ਵੀਡੀਓ ਦੇਖਦਾ ਅੱਜ ਮਾਸਟਰ ਸਾਹਿਬ ਤੁਹਾਨੂੰ।
ਯਾਰ ਇੱਕ ਇੱਕ ਉਹ ਬੰਦਾ ਸੀਗਾ, ਉਹਦੇ ਲੱਕ ਤੇ ਜ਼ਿਆਦਾ ਸੱਟ ਲੱਗੀ ਹੋਈ ਸੀ।
ਕੌਣ ਕੌਣ ਹੈ? ਨਹੀਂ ਨਹੀਂ, ਹੋਰ ਕੋਈ ਕਿੱਥੇ?
ਉਹ ਉਹ ਉਹਦੇ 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 ਬਿਠਾ ਲਾ, ਬਿਠਾ ਲਾ, ਬਿਠਾ ਲਾ ਯਾਰ ਉਹਨੂੰ।
ਸਿਵਲ ਹਸਪੀਟਲ ਲੈ ਕੇ ਜਾਣਾ ਨਹੀਂ?
ਹਾਂਜੀ ਹਾਂਜੀ। ਦੇਖੋ ਜੀ, ਅਹ ਅਸੀਂ ਤਾਂ ਘਰ ਸੀਗੇ, ਵਿਜੇ ਦੀ ਮੈਨੂੰ ਕਾਲ ਆਈ ਆ ਤਾਂ ਆਪਾਂ Ambulance ਲੈ ਕੇ ਆਏ। ਆਵਾਜ਼ ਸੰਸਥਾ ਦੀ ਆਪਣੀ Ambulance, ਸਾਡੀ ਸੰਸਥਾ ਦੀ Ambulance ਆ। ਆਹ ਨੰਬਰ ਤੁਸੀਂ ਨੋਟ ਕਰ ਲਓ, ਜਦੋਂ ਸਰਕਾਰੀ Ambulance ਨਹੀਂ ਪਹੁੰਚਦੀ, ਕਿਉਂਕਿ ਹੁਣ ਇੱਥੇ ਜਵਾਬ ਹੋ ਗਿਆ ਸੀ, ਤੁਸੀਂ ਚੁਰਾਸੀ ਤਿੰਨ ਸੌ ਬਹੱਤਰ ਬਾਰਾਂ ਸਤਾਰਾਂ ਦੋ ਸੌ ਇੱਕ ਤੇ ਤੇ ਕਾਲ ਕਰਨੀ ਹੈ, ਕੋਈ ਚਾਰਜਸ ਨਹੀਂ ਆ। ਐਮਰਜੈਂਸੀ 'ਚ ਹਮੇਸ਼ਾ ਤੁਹਾਡੇ ਨਾਲ ਖੜਾਂਗੇ। ਇਹ ਆਵਾਜ਼ ਸੰਸਥਾ ਦੀ Ambulance ਆ, ਆਵਾਜ਼ ਮਾਰੂਗੇ, ਪਹੁੰਚਾਂਗੇ।
ਚਲੋ ਚਲੋ ਚਲੋ।
ਹਾਂਜੀ, ਇਹ ਵੈਸੇ ਮੈਂ ਨੌਲੇਜ ਲਈ ਦੱਸ ਦਵਾਂ, ਇਹ ਸਾਡਾ ਭਰਾ ਅਮਨ ਪਹਿਲਾਂ ਇਹਨਾਂ ਨੂੰ ਪੁੱਛ ਕੇ ਗਿਆ, ਉਦੋਂ ਇਹਨਾਂ ਨੇ ਮਨਾ ਕਰ ਦਿੱਤਾ, ਪਰ ਜਿੱਦਾਂ ਹੀ ਅਸੀਂ ਘਰ ਪਹੁੰਚੇ ਇਹਨਾਂ ਨੂੰ ਕਾਲ ਆਈ, ਆਪਾਂ ਫੇਰ ਦੁਬਾਰਾ ਤੇ ਆਏ।
ਆ ਜਾ ਆ ਜਾ, ਹੋਰ ਕਿਹੜਾ? ਹਾਂਜੀ। ਗੱਲ ਇਹਨਾਂ ਨਾਲ ਕਰ ਲਈ।
ਗੱਡੀ ਰੋਕ ਨਹੀਂ ਰਿਹਾ ਬੰਦਾ ਉਹ।
ਓਕੇ ਵੀਰੇ।
ਓਕੇ ਜੀ। ਠੀਕ ਹੈ ਜੀ, ਠੀਕ ਹੈ।
Ambulance ਵਿੱਚ ਬੈਠੇ ਮੈਂ ਤੇ ਡਰਾਈਵਰ ਵੀਰ ਅਮਨ ਇਹ ਸੋਚ ਰਹੇ ਸੀ ਕਿ ਇਸ ਕੜਾਕੇ ਦੀ ਠੰਡ ਵਿੱਚ ਇਹਨਾਂ ਫੱਟੜ ਵਿਅਕਤੀਆਂ ਦੇ ਸੱਟ ਜ਼ਿਆਦਾ ਰੜਕਦੀ ਹੋਊ। ਇੱਕ ਵਿਚਾਰੇ ਵੀਰ ਤੋਂ ਤਾਂ ਉੱਠਿਆ ਵੀ ਨਹੀਂ ਸੀ ਜਾ ਰਿਹਾ। Ambulance ਦੀ ਸੱਚੀਓ ਬਹੁਤ ਜ਼ਰੂਰਤ ਸੀ, ਕਿਉਂਕਿ ਸਟ੍ਰੈਚਰ ਬਿਨਾਂ ਉਸ ਪੀੜਤ ਨੂੰ ਹਸਪਤਾਲ ਵਿਖੇ ਨਹੀਂ ਪਹੁੰਚਾਇਆ ਜਾ ਸਕਦਾ ਸੀ। ਪਰ ਮੈਂ Ambulance ਦੇ ਡਰਾਈਵਰ ਅਮਨ ਵੀਰ ਦਾ ਬਹੁਤ ਧੰਨਵਾਦ ਕਰਦਾ ਹਾਂ, ਜੋ ਆਪਣੀ ਡਿਊਟੀ ਖਤਮ ਕਰਕੇ ਘਰ ਪੁੱਜਾ ਹੀ ਸੀ ਕਿ ਮੇਰੀ ਕਾਲ ਤੇ ਫਿਰ ਪੰਜ ਮਿੰਟ 'ਚ ਆ ਗਿਆ। ਉਵੇਂ ਹੀ ਜਦ ਅਸੀਂ ਸਿਵਲ ਹਸਪਤਾਲ ਪਹੁੰਚੇ ਤਾਂ ਡਾਕਟਰ ਅਤੇ ਮੌਜੂਦਾ ਸਟਾਫ ਚੋਂ ਸਾਡੇ ਵੀ ਰਜੇਸ਼ ਹੋਰਾਂ ਨੇ ਸਥਿਤੀ ਨੂੰ ਦੇਖਦੇ ਉਸੇ ਵੇਲੇ ਪੀੜਤਾ ਦਾ ਇਲਾਜ ਸ਼ੁਰੂ ਕਰ ਦਿੱਤਾ। ਸੱਚੀ ਪਰਮਾਤਮਾ ਕਿਸੇ ਤੇ ਵੀ ਅਜਿਹਾ ਸਮਾਂ ਨਾ ਲਿਆਵੇ। ਤੇ ਨਾਲ ਦੀ ਨਾਲ ਸਾਡੇ ਕੈਮਰਾਮੈਨ ਵਿਜੇ ਹੋਣਾ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਬਹੁਤ ਸਾਂਭਣ ਦੀ ਕੋਸ਼ਿਸ਼ ਕੀਤੀ, ਪਰ ਆਉਂਦੇ ਆਉਂਦੇ ਫਿਰ ਮੇਰੀ ਨਜ਼ਰ ਹਸਪਤਾਲ ਦੇ ਬਾਹਰ ਛਾਏ ਘੁੱਪ ਹਨੇਰੇ ਤੇ ਪਈ, ਕਿਉਂਕਿ ਬਾਹਰ ਸਟਰੀਟ ਲਾਈਟ ਦੇ ਨਾਮ ਤੇ ਸਿਰਫ ਸੁਪਨੇ ਨਜ਼ਰ ਆਏ, ਤਾਂ ਅਸਲੀਅਤ 'ਚ ਸੱਚੀ ਉੱਥੇ ਇੰਨਾ ਹਨੇਰਾ ਸੀ ਜਿੰਨਾ ਹੁਣ ਮਹਿਸੂਸ ਹੋ ਰਿਹਾ ਕਿ ਨੌਜਵਾਨਾਂ ਦੇ ਫਿਊਚਰ ਵਿੱਚ ਘੁੱਪ ਹਨੇਰਾ ਛਾਇਆ ਹੋਇਆ। ਪਰ ਇਹ ਮੁੱਦਾ ਜਲਦੀ ਚੁੱਕਾਂਗੇ, ਲੇਕਿਨ ਹੁਣ ਸਮਾਂ ਇਜਾਜ਼ਤ ਦਾ, ਇਜਾਜ਼ਤ ਦਿਓ। ਤੁਸੀਂ ਤੰਦਰੁਸਤ ਰਹੋ, ਠੀਕ ਠਾਕ ਰਹੋ ਤੇ ਇਸ ਕੜਾਕੇ ਦੀ ਠੰਡ ਵਿੱਚ ਕੋਸ਼ਿਸ਼ ਕਰੋ ਕਿ ਜ਼ਿਆਦਾ ਸਫ਼ਰ ਨਾ ਕਰੋ, ਕਿਉਂਕਿ ਸੀਤ ਲਹਿਰ ਕਰਕੇ ਚਾਰੇ ਪਾਸੇ ਜਿਹੜੀ ਹੈ ਧੁੰਦ ਛਾਈ ਹੋਈ ਹੈ ਔਰ ਵਿਜ਼ੀਬਿਲਟੀ ਘੱਟ ਹੋਈ ਹੈ। ਆਪਣਾ ਖਿਆਲ ਰੱਖੋ, ਇਜਾਜ਼ਤ ਦਿਓ, ਰੱਬ ਰਾਖਾ।